ਅੱਜ ਗੇਟ ਰੈਲੀ ਕੀਤੀ ਗਈ ਹੈ, ਕਿਸ ਵਿਸ਼ੇ ਲੈ ਕੇ ਗੇਟ ਰੈਲੀ ਕੀਤੀ ਗਈ ਹੈ?
ਅੱਜ ਦੀ ਸਾਡੀ ਗੇਟ ਰੈਲੀ ਤੁਹਾਡੇ ਮਾਧਿਅਮ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਤੋਂ ਬੜੇ ਲੰਮੇ ਸਮੇਂ ਦੀ ਮੰਗਾਂ ਵਾ ਕੱਚੇ ਕਾਮੇ ਪੱਕੇ ਕਰਨ ਵਾਸਤੇ। ਜਦੋਂ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ, ਮੁੱਖ ਮੰਤਰੀ ਪੰਜਾਬ ਨੇ ਬੜੇ ਬੜੇ ਤਗੜੇ ਲੋਕਾਂ ਨਾਲ ਵਾਅਦੇ ਕੀਤੇ ਵੀ ਜਿਹੜਾ ਹਰਾ ਪੈਨ ਆਉਂਦਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਨਾ ਤਾਂ ਉਹ ਅੱਜ 3 ਸਾਲ ਹੋ ਗਏ, 3.5 ਸਾਲ ਸਰਕਾਰ ਨੂੰ, ਨਾ ਤਾਂ ਹਰਾ ਪੈਨ ਲੱਭਾ ਤੇ ਨਾ ਹੀ ਕਿਤੇ ਉਹ ਆਪ ਲੱਭਦੇ ਨੇ। ਸਾਡੀ ਬੇਨਤੀ ਉਹੀ ਆ ਵੀ ਲੰਬਾ ਸਮਾਂ ਜਿਹੜੇ ਕਾਮੇ ਸਾਡੇ ਨੇ, ਜਿਹੜੇ ਕੰਟਰੈਕਟ ਵਾਲੇ ਨੂੰ ਰੈਗੂਲਰ ਕੀਤੇ ਜਾਣ, ਜਿਹੜੇ ਆਊਟਸੋਰਸ ਵਾਲੇ ਉਹ ਕੰਟਰੈਕਟ ਤੇ ਕੀਤੇ ਜਾਣ ਤੇ ਜਿਹੜੇ ਬੰਦੇ ਸਾਡੇ ਨਜਾਇਜ਼ ਰਿਪੋਰਟਾਂ ਕਰਕੇ ਕੱਢੇ ਹੋਏ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਤੇ ਜੇ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਇਹ ਮੰਗ ਨਹੀਂ ਮੰਨਦੀ ਤਾਂ ਅਸੀਂ 9, 10 ਤੇ 11 ਤਰੀਕ ਦੀ ਹੜਤਾਲ ਕਰਨ ਜਾ ਰਹੇ ਹਾਂ। ਇਹ ਜੀ ਹੜਤਾਲ ਜਿਹੜੀ ਆ ਪੰਜਾਬ ਰੋਡਵੇਜ਼ ਪੀਆਰਟੀਸੀ 27 ਡਿਪੂਆਂ 'ਚ ਹੋਣ ਜਾ ਰਹੀ ਹੈ ਪੰਜਾਬ ਦੇ ਜੀ।
ਪਿਛਲੇ ਦਿਨ ਹੀ ਤੁਹਾਡੀ ਜਿਹੜੀ ਬੈਠਕ ਦਾ ਵੀ ਟਾਈਮ ਮਿਲਿਆ ਤੁਸੀਂ?
ਦੇਖੋ ਜੀ, ਬੈਠਕ ਦਾ ਟਾਈਮ ਮਿਲਿਆ ਸੀ, ਪਰ ਪੰਜਾਬ ਸਰਕਾਰ ਉਹ ਇਦਾਂ ਹੀ ਕਰੀ, ਜਿੰਨੀਆਂ ਮੀਟਿੰਗਾਂ ਹੋਈਆਂ ਇਦਾਂ ਕਰੀ ਵੀ ਅੱਜ ਕੱਲ੍ਹ ਕਰਦੇ ਨੇ, ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਨੇ। ਪਿਛਲੇ ਦਿਨੀਂ ਅਸੀਂ ਆਪਣੇ ਹੈੱਡ ਆਫਿਸ ਵੀ ਧਰਨਾ ਲਾਇਆ ਸੀ ਵੀ ਜਿਹੜੇ ਹੈੱਡ ਆਫਿਸ ਵਾਲੇ ਕੰਮ ਕਰਨ ਵਾਲੇ ਉਹ ਹੈੱਡ ਆਫਿਸ ਕਰੇ, ਜਿਹੜੇ ਟਰਾਂਸਪੋਰਟ ਮੰਤਰੀ ਵਾਲੇ ਕੰਮ ਕਰਨ ਵਾਲੇ ਉਹ ਟਰਾਂਸਪੋਰਟ ਮੰਤਰੀ ਕਰੇ ਤੇ ਜਿਹੜੇ ਪੰਜਾਬ ਸਰਕਾਰ ਦੇ ਕਰਨ ਵਾਲੇ ਕੰਮ ਉਹ ਪੰਜਾਬ ਸਰਕਾਰ ਕਰੇ, ਕਿਉਂਕਿ ਹੈੱਡ ਆਫਿਸ ਜਿਹੜਾ ਵਾ ਉਹ ਵੀ ਢੇਰੀ ਢਾਹ ਕੇ ਬੈਠਾ ਜਿਹੜੇ ਸਾਡੇ ਕੰਮ ਕਰਨ ਵਾਲੇ ਆ, ਜਿਵੇਂ ਕੱਢੇ ਮੁਲਾਜ਼ਮ ਨੇ ਬਹਾਲ ਕਰਨ ਵਾਲੇ ਆ। ਕਈ ਇਹੋ ਜਿਹੀਆਂ ਮੰਗਾਂ ਨੇ ਸਾਡੀਆਂ, ਜਿਵੇਂ ਵੀ ਜੇ ਕਈ ਸਾਥੀ ਜਿਹੜੇ ਡੈਥ ਹੋ ਗਈ ਉਹਨਾਂ ਦੀਆਂ, ਉਹਨਾਂ ਦੀਆਂ ਪੈਨਸ਼ਨਾਂ ਵਾ, ਉਹਨਾਂ ਨੂੰ 1 ਲੱਖ ਰੁਪਏ ਬੀਮਾ ਮਿਲਣਾ ਸੀ, ਉਹਨਾਂ ਨੂੰ ਉਹ ਵੀ ਦੇਣਾ ਸੀ, ਪਰ ਕਿਤੇ ਨਾ ਕਿਤੇ ਜਿਹੜਾ ਹੈੱਡ ਹਾਊਸ ਵੀ ਚੁੱਪੀ ਧਾਰੀ ਬੈਠਾ ਵਾ ਤੇ ਜਿੱਥੇ ਵਿੱਚ ਮੁੱਖ ਮੰਤਰੀ ਪੰਜਾਬ ਵੀ ਸਾਡੇ ਮਹਿਕਮੇ ਬਾਰੇ ਚੁੱਪੀ ਧਾਰ ਕੇ ਬੈਠਾ ਹੋਇਆ।
ਹਾਂਜੀ ਭਾਜੀ, ਅੱਜ ਗੇਟ ਰੈਲੀ ਕੀਤੀ ਗਈ ਹੈ।
ਭਾਜੀ, ਅੱਜ ਦੀ ਗੇਟ ਰੈਲੀ ਆਪਾਂ ਕੀਤੀ ਹੈ ਕਿ ਆਪਣੀ 9, 10, 11 ਦੀ ਹੜਤਾਲ ਹੈ, ਉਸ ਵਿਸ਼ੇ 'ਚ ਕੀਤੀ ਹੈ ਆਪਾਂ। 9, 10 ਤਰੀਕ ਨੂੰ ਆਪਣੇ 9, 10 ਤੇ 11 ਨੂੰ ਸਮੁੱਚਾ ਪੀਆਰਟੀਸੀ ਔਰ ਪਨਬਸ ਕੰਟਰੈਕਟ ਵਰਕਰ ਯੂਨੀਅਨ ਦੇ ਸਮੁੱਚੇ ਸਾਥੀ ਸਾਰੇ ਜਿਹੜੇ ਆ ਉਹ ਚੱਕਾ ਜਾਮ ਕਰਨਗੇ ਤੇ 10 ਤਰੀਕ ਨੂੰ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ।
ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੀ ਕੀਤੀ ਜਾ ਰਹੀ ਹੈ?
ਮੰਗਾਂ ਉਹੀ ਪਿਛਲੀਆਂ ਮੰਗਾਂ ਹੀ ਹੈ ਜੀ, ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਤੇ ਆਊਟਸੋਰਸ ਵਾਲੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ ਤੇ ਆਪਣੇ ਜਿਹੜੇ ਰਿਪੋਰਟਾਂ ਕਰਕੇ ਬਹਾਲ ਕੱਢੇ ਗਏ ਮੁਲਾਜ਼ਮ ਉਹਨਾਂ ਨੂੰ ਬਹਾਲ ਕਰਨਾ।
ਅਗਰ ਫਿਰ ਵੀ ਹੜਤਾਲ ਦੇ ਬਾਵਜੂਦ ਵੀ ਕੋਈ ਸਿੱਟਾ ਨਹੀਂ ਨਿਕਲਿਆ, ਫਿਰ ਕੀ ਅੱਗੇ ਰਣਨੀਤੀ ਰਹੇਗੀ?
ਫਿਰ ਅੱਗੇ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ, ਕੋਈ ਚੌਂਕ ਜਾਮ ਕਰਾਂਗੇ ਜਾਂ ਕੁਝ ਹੋਰ ਕਰਾਂਗੇ। ਬਾਕੀ ਜੋ ਸਾਡੀ ਸੈਂਟਰ ਬਾਡੀ ਕਹੇਗੀ, ਉਸ ਹਿਸਾਬ ਨਾਲ ਆਪਾਂ ਚੱਲਾਂਗੇ।